Shiromani Akali Dal ਦਾ ਭਾਜਪਾ ਦੇ ਨਾਲ, ਜਨਸੰਘ ਦੇ ਨਾਲ ਗੱਠਜੋੜ ਰਿਹਾ, ਤਾਂ ਉਸ ਦੇ ਨਾਲ ਜਿਹੜਾ ਰਲਗੱਡ ਰਿਹਾ, ਵਿਚਾਰਧਾਰਾ ਦੇ ਵਿੱਚ ਵੀ ਫਰਕ ਪਿਆ ਤੇ ਜੋ ਪੰਥ ਦੀ ਪਹਿਰੇਦਾਰੀ ਕਰਨੀ ਸੀ, ਜਿਸ ਪੱਧਰ ਦੇ ਉੱਤੇ ਕਰਨੀ ਸੀ, ਉਹਦੇ ਵਿੱਚ ਵੀ ਬਹੁਤ ਵੱਡਾ ਖਲਾਅ ਆਇਆ। ਤਾਂ ਉਹ ਜਿਹੜਾ ਪੀਰੀਅਡ ਸੀ, ਉਸ ਪੀਰੀਅਡ ਦਾ ਜਿਨ੍ਹਾਂ ਲੋਕਾਂ ਨੇ ਉਸ ਵੇਲੇ ਆਨੰਦ ਲਿਆ ਜਾਂ ਉਹਨਾਂ ਨੇ ਵੇਖਿਆ ਕਿ ਰਾਜ ਭਾਗ ਦੇ ਜਿਹੜੇ ਕਰਿਸ਼ਮੇ ਵੱਖਰੇ ਹੀ ਹੁੰਦੇ ਆ, ਤਾਂ ਉਹ ਜਦੋਂ ਹੁਣ ਸੱਤਾ ਤੋਂ ਬਾਹਰ ਨੇ ਤਾਂ ਉਹ ਆਕੜੀਆਂ ਲੈਂਦੇ ਰਹਿੰਦੇ ਆ ਕਿ ਅਸੀਂ ਕਾਂਗਰਸ ਵਿੱਚ ਜਾਈਏ, ਅਸੀਂ ਬੀਜੇਪੀ 'ਚ ਜਾਈਏ, ਅਸੀਂ ਆਪ ਦੇ ਵਿੱਚ ਜਾਈਏ, ਜਿੱਥੇ ਸਾਡਾ ਜਿਹੜਾ ਭਵਿੱਖ ਉਹ ਸੁਰੱਖਿਅਤ ਹੋ ਜਾਵੇ, ਤੇ ਕੌਮ ਦਾ ਜਾਂ ਪੰਜਾਬ ਦਾ ਭਵਿੱਖ ਉਹਨਾਂ ਵਾਸਤੇ ਛੋਟੀ ਗੱਲ ਲੱਗਦੀ ਹੈ। ਮੈਂ ਤਾਂ ਜੋ ਮਹਿਸੂਸ ਕਰਦਾ ਇਹ ਕਾਰਨ ਹੈ ਕਿ ਬੀਜੇਪੀ ਦੇ ਨਾਲ ਜਿਹੜਾ ਗੱਠਜੋੜ ਸੀ, ਉਸ ਗੱਠਜੋੜ ਦਾ ਠੀਕ ਹੈ ਵਕਤ ਦੇ ਲਿਹਾਜ਼ ਨਾਲ ਬਾਦਲ ਪਰਿਵਾਰ ਨੂੰ ਬਹੁਤ ਵੱਡਾ ਫਾਇਦਾ ਹੋਇਆ ਹੋਵੇਗਾ ਜਾਂ ਉਹਨਾਂ ਦੇ ਸਾਥੀਆਂ ਨੂੰ ਜਿਹੜੇ ਕੈਬਨਿਟ ਦੇ ਵਿੱਚ ਰਹੇ ਨੇ, ਲੇਕਿਨ ਪੰਜਾਬ ਦੇ ਲੋਕਾਂ ਨੂੰ ਉਸ ਦਾ ਕੋਈ ਫਾਇਦਾ ਨਹੀਂ ਹੋਇਆ। ਉਹਦਾ ਕਾਰਨ ਇਹ ਮੈਂ ਨਹੀਂ ਸਮਝਦਾ ਕਿ ਬੀਜੇਪੀ ਉਹਦਾ ਇੱਕ ਕਾਰਨ ਹੈ। ਉਹਦਾ ਕਾਰਨ ਇਹ ਆ ਕਿ ਸੱਤਾ ਦਾ ਆਨੰਦ ਲੈਂਦੇ ਲੈਂਦੇ ਉਸ ਦੇ ਵਿੱਚ ਮਦਹੋਸ਼ ਹੋ ਗਏ ਤੇ ਕਿਉਂਕਿ ਜਦੋਂ ਤੁਹਾਡੇ ਕੋਲ ਪਾਵਰ ਇਸ ਪੱਧਰ ਦੀ ਹੋਵੇ ਕਿ ਸਰਕਾਰ ਹੀ ਨਹੀਂ ਜਾ ਸਕਦੀ, ਤਾਂ ਤੁਸੀਂ ਫਿਰ ਆਪਣੀਆਂ ਮਨਮਾਨੀਆਂ ਕਰਦੇ ਹੋ ਤੇ ਅਗਲੇ ਵੀ ਤੁਹਾਡੇ ਕੋਲ ਮਨਮਾਨੀਆਂ ਕਰਾਉਂਦੇ ਨੇ।
ਜੀ।